ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਗਾਂ ਦਿਖਾਉਣੇ ਆ ਤੁਹਾਨੂੰ। ਕਿਹੜਾ ਸੂਆ ਸੂਈ ਆ ਬਾਈ?
ਵੀਰੇ ਦੂਜਾ ਕਹੇ ਤੇ ਆਪਾਂ ਤਾਂ ਤੀਜਾ ਮੰਨ ਕੇ ਲੈਤੀ ਹੈ ਰੀਜਨਲ ਤੀਜਾ ਹੀ।
ਚਵਾਈ ਬੜੀ ਚੰਗੀ ਆ ਨਾ।
ਬਾਹਲੀ ਚੰਗੀ ਆ, ਨਜਾਇਜ਼ ਠੰਡੀ ਠੁੰਡੀ ਵਾਲਾ ਅੰਤ ਹੀ ਨਹੀਂ।
ਚਵਾਈ ਦੇਖੋ ਬਾਈ, ਠੰਡੀ ਠੰਡੀ ਫੁੱਲ, ਕਹਿਣਾ ਕੁਛ ਨਹੀਂ।
ਲੈ
ਬਾਕੀ ਲੇਵੇ ਦੀ ਫੀਟਿੰਗ ਫੁਟਿੰਗ ਵੀ ਇੱਕ ਨੰਬਰ ਆ। ਠੰਡੀ ਸੀਲ ਦੇਖੋ ਯਾਰ, ਕੋਈ ਬਾਈ ਨੇ ਨਿਆਣਾ ਨਹੀਂ ਲਾਇਆ, ਕੋਈ ਬੱਚਾ ਨਹੀਂ ਛੱਡਿਆ, ਬਿਨਾਂ ਨਿਆਣੇ ਤੇ ਬਿਨਾਂ ਬੱਚੇ ਤੋਂ ਬਾਈ ਥੱਲੇ ਬਹਿ ਜਾਂਦਾ, ਕੋਈ ਦਿੱਕਤ ਨਹੀਂ ਹੈਗੀ ਕਿ ਨਹੀਂ?
ਲੈ ਮਹਾ ਜਮੇ ਹੀ ਨਹੀਂ ਬਈ ਕਿਸੇ ਨਵੇਂ ਪੈ।
ਤੇ ਮੁੱਲ ਇਹਦਾ ਬਾਈ?
ਮੁੱਲ ਵੀਰੇ 47,000 ਰੁਪਈਆ ਦਾ।
47,000 ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਆਏਗੇ ਦਾ ਮਾਨ ਤਾਨ ਮੌਕੇ ਤੇ ਕਰ ਦਿਆਂਗੇ। ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ 12 ਕਿਲੋ ਤਾਂ ਬੋਲਾ ਹੁਣ ਸਟਾਰਟ ਹੋਊਗਾ ਥੱਲੇ, ਊਂ ਤਾਂ 20 ਕਿਲੋ ਕਹਿ ਕੇ ਦਿੱਤੀ, ਆਪਾਂ 17 18 ਮੰਨ ਕੇ ਲੈਤੀ ਹੈ।
ਠੀਕ ਆ। ਪਿੰਡ ਸੈਣਾ ਬਾਈ, ਜ਼ਿਲ੍ਹਾ ਬਰਨਾਲਾ, ਜ਼ਿਲ੍ਹਾ ਇਹਨੂੰ ਬਾਈ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ। ਇੱਧਰੋਂ ਆਓਗੇ ਤਾਂ ਭਦੌੜ ਵੀ ਰਹਿ ਜਾਂਦਾ ਬਾਈ ਨੂੰ, ਪੱਖੋ ਕੈਂਚੀਆਂ ਵੀ ਇੱਥੋਂ ਨੇੜੇ ਹੀ ਆ ਬਾਈ ਨੂੰ। ਮੋਬਾਈਲ ਨੰਬਰ ਬੋਲਿਓ ਬਾਈ।
9877477376।
ਠੀਕ ਆ। ਮੁੱਲ ਬਾਈ ਨੇ ਬਾਈ ਇਹਦਾ 47,000 ਰੁਪਇਆ ਰੱਖਿਆ, ਬਾਕੀ ਬਾਈ ਕਹਿੰਦਾ ਕਰ ਦਿਆਂਗੇ ਮਾਨ ਤਾਨ। ਕਿੰਨਾ ਦੁੱਧ ਦੇ ਦੂ?
ਵੀਰੇ ਦੁੱਧ ਤਾਂ 20 ਕਿਲੋ ਕਹਿ ਦੇ ਤਾਂ ਦੇ ਹੀ ਦੇਵੇ, 17 18 ਦਾ ਪੱਕਾ ਹੀ ਦੇ ਦੂ।
ਗਰਮੀਆਂ ਦਾ ਤੋਹਫਾ ਬਾਈ, ਬੱਚਾ ਦੇ ਮਗਰ ਕਰਮ ਵਾਲੀ ਦੇ ਬੱਸਾ ਹੈਗਾ। ਕੱਦ ਚੰਗਾ ਹੈ ਨਾ?
ਹੂੰ।
ਸਹੀ ਗੱਲ।